ਭਾਬੀ, ਕੀ ਹਾਲ ਆ? ਵਾਹ, ਵੀਰੇ ਸਕੂਟਰ ਨੂੰ ਕੀ ਕਰਨ ਲੱਗੇ ਹੋਏ ਆ?
ਕੁਛ ਨਹੀਂ।
ਆਹ ਕੀ?
ਵੀਰਾ ਤੇਰਾ ਕਹਿ ਗਿਆ ਸੀ ਅੱਜ ਸਕੂਟਰ ਸਾਰਾ ਸਾਫ਼ ਕਰ ਦੀਂ। ਮੈਂ ਖੋਲ੍ਹ ਲਿਆ, ਮੈਂ ਕਿਹਾ ਸਾਰਾ ਵਿੱਚੋਂ ਕਰ ਦਿੰਦੀ, ਮੈਨੂੰ ਸਾਰੇ ਕਿਤੇ ਮਿੱਟੀ ਦਿਸਦੀ ਸੀਗੀ। ਆਹ ਖੋਲ੍ਹ ਤਾਂ ਲਿਆ ਵਾ ਸਾਰਾ, ਪਰ ਮੈਨੂੰ ਇਹ ਨਹੀਂ ਪਤਾ ਲੱਗਦਾ ਕਿਹੜਾ ਪੁਰਜਾ ਕਿੱਥੇ ਲੱਗਣਾ। ਹੁਣ ਕੀ ਕਰਾਂ?
ਕਰਨਾ ਕੀ ਆ, ਇੱਥੇ ਹੀ ਛੱਡ ਦੇ, ਆਪੇ ਵੀਰਾ ਕਰ ਲੂ ਆ ਕੇ। ਪੁਰਜੇ ਨਾ ਪੁੱਠੇ ਸਿੱਧੇ ਜੋੜ ਦਿਓ ਕਿਤੇ।
ਪਰ ਜਿਹੜਾ ਛਿੱਤਰ ਪੈਣੇ ਉਹ ਕੌਣ ਖਾਊਗਾ?
ਹੁਣ ਤੂੰ ਹੀ ਖਾਣੇ ਆ ਭਾਬੀ, ਪੰਗਾ ਵੀ ਤਾਂ ਤੂੰ ਹੀ ਲਿਆ ਆ। ਓਏ, ਆਹ ਕੀ?
ਤੇਰੀਆਂ ਨਾਸਾਂ ਟਾਈਟ ਕਰਦਾ ਜਿਹੜਾ ਜਲੂਸ ਕੱਢਦਾ, ਮੈਨੂੰ ਗੁੱਸਾ ਚੜ੍ਹਿਆ ਤੇ ਉਹਨੂੰ ਮਜ਼ਾਕ ਲੱਗਣ ਡਿਆ। ਦੱਸ ਮੈਨੂੰ, ਬਹਿ ਇੱਥੇ, ਥੋੜ੍ਹੀ ਹੈਲਪ ਕਰ ਦੇ। ਆ ਫੜ ਇੱਧਰ ਆ। ਆਏ ਮੰਮੀ, ਆ ਫੜੀ।
ਜਾ ਭੈਣੇ।
ਆ ਲੈ ਇੱਕ ਤੂੰ ਲੈ, ਦੋ ਲਈਆਂ ਸੀ। ਆ ਬਹਿ ਜਾ।
ਚਬੂਤਰੇ ਤਾਂ ਹੀ ਚੜ੍ਹ ਕੇ ਬੈਠੀ ਵੀ, ਕਿੱਡੀ ਕੁ ਵੱਡੀ ਮਕੈਨਿਕ ਆ।
ਹਾਂ, ਹੁਣ ਹਾਂ, ਇੰਜ ਕਰ, ਇੱਕ ਮਿੰਟ ਮੈਂ ਤੈਨੂੰ ਦੱਸਦੀ ਆ।
ਦੱਸ ਮੈਂ ਕੀ ਕਰੂੰਗੀ ਇਹਨੂੰ?
ਓਨੀ ਦੇਰ ਬੈਠੀ ਰਹੀਂ ਇੱਥੇ, ਬੈਠੀ ਰਹੀਂ, ਠੀਕ ਆ? ਤੂੰ ਆ ਪੁਰਜਾ ਟਾਈਟ ਕਰ, ਕਰ ਸਹੀ ਕਰ, ਮੈਂ 1 ਮਿੰਟ ਆਈ।
ਕੀ ਕਰਾਂ, ਮੈਨੂੰ
ਉਹ ਗੇਟ ਬੰਦ ਕਰਕੇ ਆਈ, ਕਰੀਂ ਮਾੜਾ ਜਿਹਾ।
ਕਿੰਨਾ ਖਲਾਰਾ ਪਾਇਆ।
ਓ ਮਨਦੀਪ, ਆ ਤੂੰ ਕੀ ਗੱਲ ਮੇਰਾ ਸਕੂਟਰ ਖੋਲ੍ਹੀ ਬੈਠੀ ਆ? ਕੀ ਹੋਇਆ ਤੈਨੂੰ?
ਵੀਰੇ, ਮੈਂ ਨਹੀਂ ਖੋਲ੍ਹਿਆ ਹੈਗਾ।
ਆ ਤੂੰ ਹੀ ਖੋਲ੍ਹਿਆ, ਬੈਠੀ ਤਾਂ ਹੈਗੀ ਆ ਤੇ ਕੀ ਖਲਾਰਾ ਪਾਇਆ ਵਾ?
ਆ ਮੈਂ ਖਲਾਰਾ ਨਹੀਂ, ਮੈਂ ਤਾਂ ਉਹ
ਆ ਕੀ?
ਆ ਭਾਬੀ।
ਆ ਕੀ ਕੀਤਾ ਮਨਦੀਪ ਤੂੰ? ਹਾਏ ਹਾਏ, ਮੈਂ ਤਾਂ ਕੱਪੜੇ ਕੋਠੇ ਲਾਉਣੀ, ਤੂੰ ਆਈ ਕਦੋਂ ਸੀਗੀ?
ਮੈਂ ਨਹੀਂ ਕੀਤਾ।
ਆ ਦੇਖ।
ਬੈਠੀ ਤੂੰ ਐ ਤੇ ਆ ਦੇਖ, ਆ ਪਾਨਾ ਆ ਤੇਰੇ ਹੱਥ 'ਚ ਆ, ਉਹ ਤੂੰ ਕਹੀ ਜਾਂਦਾ ਮੈਂ ਨਹੀਂ ਕੀਤਾ।
ਆ ਤੂੰ ਹੀ ਕੀਤਾ ਸਰਦਾਰ ਜੀ, ਲੈ ਦੱਸ, ਆ ਕੀ?
ਹਾਏ ਭਾਬੀ।
ਬਬਲੀ, ਮੈਂ ਤੈਨੂੰ ਕਿਹਾ ਸੀ ਸਕੂਟਰ ਸਾਫ਼ ਕਰਨਾ ਆ, ਐਦਾਂ ਸਾਫ਼ ਕਰਨ ਨੂੰ ਨਹੀਂ ਕਿਹਾ ਸੀਗਾ।
ਸਰਦਾਰ ਜੀ, ਮੈਂ ਤਾਂ ਕੁਛ ਕੀਤਾ ਨਹੀਂ, ਮੈਂ ਤਾਂ ਕੱਪੜੇ ਲਾਹੁਣ ਡਈ ਸੀ ਉੱਤੋਂ।
ਨਹੀਂ ਵੀਰੇ, ਭਾਬੀ ਨੇ ਮੈਨੂੰ ਕਿਹਾ ਸੀਗਾ ਵੀ, ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿੱਥੇ ਕੀ ਲੱਗਾ।
ਚੱਲ ਐਂ ਕਰ, ਤੂੰ ਰੱਖ ਦੇ ਇਹਨੂੰ, ਆਹ ਜਿਹੜੇ ਹੱਥ ਤੁਹਾਡੇ ਅੱਗੇ, ਜਾਓ। ਚੱਲ ਤੂੰ ਵੀ ਜਾ ਤੇ ਤੂੰ ਵੀ ਜਾ।
ਐਦਾਂ ਖੋਲ੍ਹੀ ਦਾ ਵਾ? ਪਤਾ ਵੀ ਨਹੀਂ, ਪਤਾ ਲੱਗਦਾ ਕੁਛ ਤੈਨੂੰ? ਚੱਲ ਛੱਡ ਕੇ ਆਵਾਂ ਘਰੇ ਤੈਨੂੰ, ਅੱਗੇ ਤੋਂ ਆਈਂ ਮੇਰੇ ਘਰੇ। ਜਲੂਸ ਕੱਢ ਕੇ ਰੱਖਤਾ ਸਾਡੇ ਸਕੂਟਰ ਦਾ। ਚੱਲ।
ਸਾਰਾ ਸੱਤਿਆਨਾਸ ਮਾਰਤਾ ਸਕੂਟਰ ਦਾ।
ਚੱਲ। ਕਿੱਥੋਂ ਲੱਗਣਾ ਪੁਰਜਾ?
ਤੂੰ ਨਾ ਹੁਣ ਮੇਰੇ ਸਿਰ ਤੇ ਨਾ ਖੜ੍ਹ, ਚੱਲ ਇੱਥੋਂ ਜਾ, ਕਰ ਲੈਨਾ ਮੈਂ ਆਪੇ।
ਉਹਨੇ ਕੀਤਾ, ਮੈਨੂੰ ਕਿਉਂ?
ਚੱਲ ਚੱਲ ਜਾ ਤੂੰ ਇੱਥੋਂ।